ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? Punjab life style ਚੈਨਲ ਵਿੱਚ ਤੁਹਾਡਾ ਬਹੁਤ ਸਾਰਾ ਸਵਾਗਤ ਕਰਦੇ ਹਾਂ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅਸੀਂ ਵੀ ਸਾਰੇ ਵਧੀਆ ਹਾਂ। ਤੇ ਸਵੇਰ ਦੇ ਨੌ ਵੱਜ ਗਏ ਫਰੈਂਡਸ, ਆਪਾਂ ਬੈਠੇ ਹਾਂ, ਨਾ ਕੋਈ ਕੰਮ ਅੱਜ, ਨਾ ਕੋਈ ਕਾਰ, ਵਿਹਲੇ ਵਿਹਲੇ ਤਾਂ ਕਿਉਂਕਿ ਅੱਜ ਪੈ ਰਿਹਾ ਜੀ ਬਾਹਰ ਜ਼ੋਰਦਾਰ ਮੀਂਹ। ਪਹਿਲਾਂ ਹੁਣ ਥੋੜ੍ਹਾ ਘੱਟ ਗਿਆ, ਪਹਿਲਾਂ ਕਾਫੀ ਸੀਗਾ। ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਬਾਰਿਸ਼ ਹੋਈ ਜਾ ਰਹੀ ਆ। ਥੋੜ੍ਹਾ ਬਾਹਰ ਤੇ ਅਨੰਤੂ ਬੇਟਾ ਹਲੇ ਪਿਆ ਏ ਸੁੱਤਾ, ਰਾਤ ਵੀ ਵਿਚਾਰਾ ਥੋੜ੍ਹਾ ਲੇਟ ਹੀ ਸੁੱਤਾ। ਕਈ ਵਾਰੀ ਅਨੰਤ ਨੂੰ ਵੀ ਕੋਈ ਫਿਲਮ ਮੂਵੀ ਵਧੀਆ ਲੱਗਦੀ ਆ ਤਾਂ ਫਿਰ ਉਹੀ ਦੇਖੀ ਜਾਂਦਾ, ਕਹਿੰਦਾ ਬੂਜੀ ਮੈਂ ਆਪੇ ਟੀ ਵੀ ਬੰਦ ਕਰ ਦੂੰ, ਤੁਸੀਂ ਸੋ ਜਾਓ। ਐਂ ਵੀ ਹੋ ਜਾਂਦਾ ਹੈ। ਕੁਛ ਅੱਜ ਹਲੇ ਮੀਂਹ ਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸੌਂ ਜਾਣ ਦਿਓ ਮੁੰਡੇ ਨੂੰ, ਕਰਨ ਕਰਨ ਦਿਓ ਆਪਣੀ ਨੀਂਦ ਪੂਰੀ। ਅਤੇ ਆਪਾਂ ਬਸ ਇੱਥੇ ਬੈਠੇ ਹਾਂ ਜਸਟ ਰਿਕਾਰਡਿੰਗ ਵਲੋਗ ਅਤੇ ਮੀਂਹ ਨੂੰ ਦੇਖਿਆ ਜਾ ਰਿਹਾ। ਮੀਂਹ ਦਾ ਇੱਕ ਫਾਇਦਾ, ਜਿੱਥੇ ਮੀਂਹ ਪੈਣ ਨਾਲ ਗਰਮੀ ਨਹੀਂ ਲੱਗਦੀ, ਗਰਮੀ ਤੋਂ ਰਾਹਤ ਮਿਲ ਜਾਂਦੀ ਆ, ਉੱਥੇ ਸਿੱਲਾ ਸਿੱਲਾ ਜਿਹਾ ਹੋ ਜਾਂਦਾ, ਸਫਾਈ ਨਹੀਂ ਬਹੁਤੀ ਹੁੰਦੀ ਘਰ ਦੀ, ਚਿਪ ਚਿਪ, ਕੱਪੜੇ ਨਹੀਂ ਸੁੱਕਦੇ ਚੱਜ ਨਾਲ। ਕਈ ਕਈ ਥਾਵੀਂ ਤਾਂ ਮੈਂ ਦੇਖਿਆ ਟੀ ਵੀ ਵਿੱਚ, ਨਿਊਜ਼ 'ਚ ਦੇਖਿਆ ਕਿ ਬਹੁਤ ਬੁਰਾ ਹਾਲ ਹੋਇਆ, ਹੜ੍ਹ ਆਏ ਹੋਏ ਆ, ਬਹੁਤ ਔਖਾ ਉਹਨਾਂ ਲੋਕਾਂ ਦਾ ਵਿਚਾਰਿਆਂ ਦਾ, ਕਿਵੇਂ ਉਹ ਆਪਾਂ ਇਮੈਜਿਨ ਵੀ ਨਹੀਂ ਕਰ ਸਕਦੇ ਜੇ ਘਰਾਂ 'ਚ ਪਾਣੀ ਵੜ ਜਾਵੇ, ਬੜਾ ਔਖਾ ਲੱਗਦਾ ਹੈ। ਸਾਡੇ ਤਾਂ ਫਰੈਂਡਸ I think ਦੋ ਸਾਲ ਪਹਿਲਾਂ, ਹਾਂ ਦੋ ਕੁ ਸਾਲ ਹੋ ਗਏ ਜਦ ਹੜ੍ਹ ਆਇਆ ਸੀਗਾ ਇੱਧਰ ਫਤਿਹਗੜ੍ਹ ਸਾਹਿਬ ਵਾਲੀ ਸਾਈਡ, ਸਾਡੇ ਸਾਰੇ ਪਿੰਡ 'ਚ ਪਾਣੀ, ਪਿੰਡ ਦੇ ਉੱਪਰ ਦੀ ਪਾਣੀ ਘੁੰਮ ਗਿਆ। ਚਲੋ ਇੰਨਾ ਕੁ ਵੀ ਕਈ ਲੋਕਾਂ ਦੇ ਘਰਾਂ 'ਚ ਵੜਿਆ ਪਾਣੀ, ਪਰ ਅਸੀਂ ਥੋੜ੍ਹੇ ਬਲੈਸਡ ਰਹੇ ਵੀ ਸਾਡੇ ਆਲੇ ਦੁਆਲੇ ਤਾਂ ਘਰ ਦੇ ਸੀਗਾ ਪਾਣੀ, ਬਟ ਅੰਦਰ ਸਾਡੇ ਘਰ ਦੇ ਅੰਦਰ ਨਹੀਂ ਐਂਟਰ ਹੋਇਆ ਪਾਣੀ। ਅਸੀਂ ਸਾਡਾ ਪਰਮਾਤਮਾ ਨੇ ਕਿਰ ਮਿਹਰ ਰੱਖੀ, ਇੰਨੀ ਕੁ ਕਿਰਪਾ ਕਰੀ। ਪਰ ਹਾਂ, ਸਾਡੇ ਅਨਾਉਂਸਮੈਂਟ ਜ਼ਰੂਰ ਕਰੀ ਗਈ ਸੀ ਵੀ ਸਾਰੇ ਲੋਕ ਆਪਣੇ ਆਪਣੇ ਘਰਾਂ ਦੇ ਗੇਟ ਦੇ ਅੱਗੇ ਮਿੱਟੀ ਲਗਾ ਲਓ। ਫਿਰ ਅਸੀਂ ਕਾਫੀ ਮਿੱਟੀ ਪੱਟੀ ਅਤੇ ਲਗਾਈ ਦਰਵਾਜ਼ਿਆਂ ਦੇ ਅੱਗੇ ਕਿ ਬਿੱਲਾਂ ਵਿੱਚ ਦੀ ਸਿੰਮ ਕੇ ਪਾਣੀ ਅੰਦਰ ਨਾ ਆਵੇ, ਕਮਰਿਆਂ 'ਚ ਸਮਾਨ ਨਾ ਵੀ ਖਰਾਬ ਹੋਵੇ। ਬੜਾ ਔਖਾ ਜਿਹਾ ਦੌਰ ਹੁੰਦਾ ਜਿਹੜਾ ਆਹ ਬਰਸਾਤ ਦੀ ਰੁੱਤ ਦਾ ਹੁੰਦਾ। ਚਲੋ ਅਸੀਂ ਥੈਂਕਫੁਲ ਹਾਂ, ਧੰਨਵਾਦ ਕਰਦੇ ਹਾਂ ਪਰਮਾਤਮਾ ਦਾ ਵੀ ਅਸੀਂ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਦੇ ਐਸੇ ਏਰੀਏ 'ਚ ਬੈਠੇ ਹਾਂ ਵੀ ਜਿੱਥੇ ਚਲੋ ਇੰਨਾ ਜ਼ਿਆਦਾ ਹੜ੍ਹਾਂ ਨਾਲ ਬੁਰਾ ਹਾਲ ਨਾ ਕਦੇ ਹੋਇਆ। ਬਸ ਇੱਕ ਵਾਰੀ ਦੋ ਕੁ ਸਾਲ ਪਹਿਲਾਂ ਹੋਇਆ, ਉਹ ਵੀ ਪਤਾ ਨਹੀਂ ਕਿੱਦਾਂ ਐਵੇਂ ਹੜ੍ਹ ਆ ਗਏ, ਬਟ ਜਿਹੜਾ ਹੋਰ ਜਗ੍ਹਾ ਲੋਕਾਂ ਦਾ ਬਹੁਤ ਤਰਸ ਆਉਂਦਾ ਹੈ, ਬਹੁਤ ਔਖਾ ਮੀਂਹ ਦੇ ਵਿੱਚ।
ਚਾਹ ਅਨੰਤੂ ਬੇਟਾ ਲਈ ਹੈਗੀ ਹੈ, ਮੈਨੂੰ ਬਣਾਉਣੀ ਪਊਗੀ ਦੁਬਾਰਾ ਤੋਂ। ਮੇਰੀ ਸਲਾਹ ਹੈ ਕਿ ਮੈਂ ਅੱਜ ਆਟੇ ਵਿੱਚ ਪਿਆਜ਼ ਚਿੱਲੀ ਕਟਰ ਗ੍ਰਾਈਂਡਰ ਕਰਕੇ ਆਪਾਂ ਪਾ ਲੈਂਦੇ ਹਾਂ, ਕਿਉਂਕਿ ਅਨੰਤ ਨੂੰ ਪਿਆਜ਼ ਪਾਏ ਹੋਏ ਪਰੌਂਠੇ ਬਹੁਤ ਪਸੰਦ ਆ, ਪਿਆਜ਼ਾਂ ਵਾਲੇ ਪਰੌਂਠੇ ਬਹੁਤ ਪਸੰਦ ਨੇ ਅਨੰਤ ਨੂੰ, ਅਤੇ ਉਹਦਾ ਮੁੰਡੇ ਨੂੰ ਬਾਹਲਾ ਹੀ ਸ਼ੌਂਕ ਆ। ਇੱਕ ਦਿਨ ਅਸੀਂ ਪਹਿਲਾਂ ਵੀ ਬਣਾਏ ਸੀਗੇ, ਅਤੇ ਹੁਣ ਮੈਂ ਪਹਿਲਾਂ ਪੁੱਛਿਆ ਸੀਗਾ, ਮੈਂ ਕਿ ਆਲੂ ਵਾਲੀਆਂ ਬਣਾ ਦੇਵਾਂ ਰੋਟੀਆਂ? ਕਹਿੰਦਾ ਨਹੀਂ, ਬੋਰ ਹੋ ਗਏ ਆਲੂ ਵਾਲੇ ਪਰੌਂਠੇ ਖਾ ਕੇ। ਅਤੇ ਅੱਜ ਆਪਾਂ ਪਾਵਾਂਗੇ ਆਟੇ ਵਿੱਚ, ਆਟਾ ਆਪਾਂ ਨੇ ਛਾਣ ਲਿਆ, ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼ ਗ੍ਰਾਈਂਡ ਕਰਕੇ। ਮੀਂਹ ਦਾ ਇੱਕ ਪੰਗਾ, ਲਾਈਟ ਚਲੀ ਜਾਂਦੀ ਆ। ਮੈਂ ਤਾਂ ਹਲੇ ਪਾਣੀ ਵੀ ਭਰਨਾ ਸੀਗਾ ਮੋਟਰ 'ਤੇ, ਪਾਣੀ ਰਹਿ ਗਿਆ ਭਰਨਾ। ਚਲੋ ਹੋਪਫੁਲੀ ਜਲਦੀ ਲਾਈਟ ਆ ਜਾਵੇ। ਲੋ ਫਰੈਂਡਸ, ਆਪਾਂ ਨੇ ਪਿਆਜ਼ ਗ੍ਰਾਈਂਡ ਕਰ ਲਏ, ਆਪਾਂ ਇਹਨਾਂ ਨੂੰ ਆਟੇ 'ਚ ਮਿਕਸ ਕਰਦੇ ਹਾਂ। ਅਤੇ ਬਸ ਸਿੰਪਲੀ ਲੂਣ ਮਿਰਚ ਪਾ ਲਾਂਗੇ।
ਚਲੋ ਭਾਈ, ਹੈਲੋ ਕਹਿ ਦੋ। ਚਲੋ ਚਲੋ, ਆਜੋ ਆਜੋ, ਹੈਲੋ ਕਰ ਦੋ ਵੀਅਰਸ ਨੂੰ। ਆਪਾਂ ਹੁਣ ਬਰੱਸ਼ ਕਰਕੇ ਬਾਹਰ ਦੇਖੀਏ ਮੀਂਹ ਰੁਕਿਆ ਨਹੀਂ। ਬਾਹਰ ਵਿਹੜੇ ਦਾ ਫਰਸ਼ ਗਿੱਲਾ, ਅੰਦਰਲੇ ਵਾਸ਼ਰੂਮ 'ਚ ਕਰ ਲਾ ਬਰੱਸ਼, ਠੀਕ ਹੈ? ਬਾਹਰ ਤਿਲਕਣ ਬਾਜੀ ਹੋ ਜਾਣੀ ਫਿਰ। ਆ ਜਾ, ਆ ਜਾ। ਆਪਾਂ ਕਰਾਉਂਦੇ ਹਾਂ ਜੀ ਨੰਤੂ ਬੇਟਾ ਨੂੰ ਬਰੱਸ਼, ਫਿਰ ਬਣਾਵਾਂਗੇ ਇਹਦੇ ਫੇਵਰਟ ਪਿਆਜ਼ ਵਾਲੇ ਪਰੌਂਠੇ। ਲੈ ਬੈਠੋ ਬਈ ਬੈਠੋ, ਸ਼ਾਬਾਸ਼। ਤੇ ਬਲੌਗ ਦਾ ਕਰਦੇ ਹਾਂ ਆਪਾਂ ਐਂਡ, ਮਿਲਦੇ ਹਾਂ ਜਲਦੀ ਹੀ ਨਵੇਂ ਬਲੌਗ ਵਿੱਚ। ਸਤਿ ਸ਼੍ਰੀ ਅਕਾਲ ਜੀ।